ਪਿਆਰੇ ਇਤਿਹਾਸ ਇੱਕ ਪੁਜਾਰੀ ਦਾ ਪੁੱਤਰ ਪੁਜਾਰੀ ਹੁੰਦਾ ਸੀ ਔਰ ਪੂਜਾ ਪਾਠ ਦੇ ਮਾਮਲੇ ਚ ਧਰਮ ਗ੍ਰੰਥਾਂ ਦੇ ਗਿਆਨ ਦੇ ਮਾਮਲੇ ਚ ਉਹ ਬੇਵਗਈ ਹੁੰਦਾ ਸੀ ਤੋਂ ਪਿਓ ਦਾ ਸਤਕਾਰ ਸੀ ਪਿਤਾ ਦਾ ਸਨਮਾਨ ਸੀ ਆਪਣਾ ਆਪ ਦਾ ਸਤਕਾਰ ਨਹੀਂ ਕਾਰਨ ਪੁੱਤਰ ਕੋਈ ਨਵੀਆਂ ਖਬਰਾਂ ਲੈ ਕੇ ਆਇਆ ਹੈ ਨਵੀਂ ਵਿੱਦਿਆ ਲੈ ਕੇ ਆ ਗਿਆ ਨਵਾਂ ਗਿਆਨ ਲੈ ਕੇ ਆ ਗਿਆ ਜੋ ਕੋਲ ਨਹੀਂ ਹੈ ਚੰਦ ਸਦੀਆਂ ਪਹਿਲੇ ਨਾ ਕੋਲਜ ਸਨ ਨਾ ਵਿਸ਼ਵ ਵਿਦਿਆਲੇ ਸਨ ਨਾ ਸਕੂਲ ਸਨ ਕ੍ਰਿਸ਼ਨ ਦੇ ਜ਼ਮਾਨੇ ਚ ਵੀ ਨਹੀਂ ਸਨ ਕ੍ਰਿਸ਼ਨ ਨੇ ਪੜਨਾ ਸੀ ਸ਼ਾਸਤਰ ਵਿਦਿਆ ਨੂੰ ਤੇ ਸ਼ਾਸਤਰ ਵਿਦਿਆ ਨੂੰ ਪਤਾ ਹੈ ਮਥੁਰਾ ਤੋਂ ਜਾਣਾ ਪਿਆ ਉਹਨਾਂ ਨੂੰ ਅਵੰਤ ਦਾ ਉਜੈਨ ਦੇ ਚ ਤੋਂ ਮਥੁਰਾ ਤੋਂ ਉਜੈਨ 500 ਮੀਲ ਹੈ ਇਹਦਾ ਮਤਲਬ 500 ਮੀਲ ਵਿਚਕਾਰ ਕੋਈ ਵਿਦਿਆਲਾ ਨਹੀਂ ਸੀ ਸੇਕੜੇ ਸ਼ਹਿਰ ਵਿੱਚ ਪੈਂਦੇ ਨੇ ਵਿਦਿਆਲਾ ਸਿਰਫ ਉਜੈਨ ਦੇ ਸੀ 500 ਮੀਲ 1000 ਮੀਲ ਦੂਰ ਦੂਰ ਸੰਪਨ ਘਰਾਣਿਆਂ ਦੇ ਬੱਚੇ ਉਹ ਵੀ ਰਾਜ ਘਰਾਣਿਆਂ ਦੇ ਬੱਚੇ ਕ੍ਰਿਸ਼ਨ ਰਾਜ ਘਰਾਣੇ ਦਾ ਸੀ ਪੜਨ ਦੇ ਸਫਲ ਹੋ ਜਾਂਦੇ ਸਨ ਬਾਕੀ ਦੁਨੀਆ ਅਨਪੜ੍ਹ ਰਹਿ ਜਾਂਦੀ ਸੀ ਆਮ ਬੱਚੇ ਕਿਰਤ ਆਪਣੇ ਪਿਓ ਤੋਂ ਸਿੱਖਦੇ ਸਨ ਚਾਹ ਕਪੜਾ ਬਣਾਣਾ ਚਾਹ ਲੋਹਾ ਘੜਨਾ ਹੈ ਚਾਹ ਸੋਨਾ ਘੜਨਾ ਹੈ ਚਾਹ ਪਿੱਤਲ ਘੜ ਕੇ ਭਾਂਡੇ ਬਣਾਣੇ ਨੇ ਚਾਹ ਮਿੱਟੀ ਨੂੰ ਜੋ ਹੈ ਗੁਣ ਕੇ ਘੜੇ ਬਣਾਣੇ ਨੇ ਤੇ ਪਿਆਲੇ ਬਣਾਣੇ ਨੇ ਚਾਹ ਲਖਣ ਨੂੰ ਘੜਕੇ ਤੋਂ ਨੂੰ ਸਵਾਰਨੇ ਤੇ ਸ਼ਿੰਗਾਰ ਮੈਂ ਚਾਹ ਕੋਈ ਰਾਜ ਮਿਸਤਰੀ ਹੋਰਸ ਤੇ ਜੇ ਇਟਾਂ ਬਣਾਉਣ ਦਾ ਕੰਮ ਹੈ ਹਰ ਬੱਚਾ ਆਪਣੇ ਪਿਓ ਤੋਂ ਸਿੱਖਦਾ ਸੀ ਉਸ ਦਾ ਪਿਓ ਹਰ ਹਾਲਤ ਵਿੱਚ ਉਸ ਤੋਂ ਅੱਗੇ ਸੀ ਤੋਂ ਪਿਓ ਦਾ ਸਨਮਾਨ ਸੀ ਅੱਜ ਇਹ ਵਿਸ਼ਵ ਵਿਦਿਆਲੇ ਇਹ ਕਾਲਜ ਇਹ ਸਕੂਲ ਬੱਚਾ ਨਵੀਂ ਗੱਲ ਲੈ ਕੇ ਆ ਗਿਆ ਜੋ ਪਿਓ ਕੁੱਲ ਨਹੀਂ ਹੈ ਦਾਦੇ ਕੁੱਲ ਨਹੀਂ ਹੈ ਮਾਂ ਕੁੱਲ ਨਹੀਂ ਹੈ ਔਰ ਬੱਚੇ ਦੀ ਦ੍ਰਿਸ਼ਟੀ ਚ ਪਿਓ ਬਿਲਕੁਲ ਅਗਿਆਨੇ ਹੈ ਇਹ ਗ੍ਰਹਿਣੇ ਛਤਰਾ ਨੂੰ ਨਹੀਂ ਸਮਝਦਾ ਇਹਦੇ ਕੋਲ ਪਾਣੀ ਦੀ ਜਾਣਕਾਰੀ ਨਹੀਂ ਹੈ ਇਹਦੇ ਕੋਲ ਜ਼ਮੀਨ ਦਾ ਬੋਧ ਨਹੀਂ ਹੈ ਇਹ ਕੋਈ ਮੇਰਾ ਪਿਓ ਬਨਸਪਤੀ ਸ਼ਾਸਤਰੀ ਨਹੀਂ ਹੈ ਬਨਸਪਤੀ ਦੇ ਸੰਬੰਧ ਵਿੱਚ ਨਹੀਂ ਜਾਣਦਾ ਕੁਝ ਵੀ ਨਹੀਂ ਸਾਨੂੰ ਪਤਾ ਇਹਦੇ ਕੋਲ ਕੋਈ ਸ਼ਰੀਰ ਦੀ ਜਾਣਕਾਰੀ ਨਹੀਂ ਹੈ ਤੂੰ ਦੇਖਦਾ ਹੈ ਪਿਓ ਤੇ ਮੇਰਾ ਹਰ ਹਾਲਤ ਦੇ ਜੋ ਹੈ ਪਿੱਛੇ ਹੈ ਤੇ ਜੋ ਪਿੱਛੇ ਹੈ ਉਸ ਦੇ ਲਈ ਮਨ ਦੇ ਸਨਮਾਨ ਨਹੀਂ ਰਹਿੰਦਾ ਇੱਜ਼ਤ ਨਹੀਂ ਰਹਿੰਦੀ ਬਗਰ ਮਦਲਾ ਕਰ ਲੈ ਰਸਮੀ ਤੌਰ ਤੇ ਅਗਰ ਪਿਓ ਨੇ ਮੱਥਾ ਜੋ ਹੈ ਪਿਓ ਦੇ ਅੱਗੋਂ ਮੱਥਾ ਵੀ ਟੇਕ ਦਿੱਤਾ ਬੱਚੇ ਨੇ ਯਕੀਨ ਜਾਣੋ ਉਸ ਮੱਥਾ ਟੇਕਣ ਦੇ ਵਿੱਚ ਵੀ ਇਨਕਾਰ ਹੈ ਕਿ ਪਿਓ ਤੂੰ ਇਸ ਯੋਗ ਨਹੀਂ ਹੈ ਕਿ ਤੈਨੂੰ ਮੈਂ ਮੱਥਾ ਟੇਕਾਂ ਓਕੇ ਨਾ ਹੁਣ ਬਿਲਕੁਲ ਸਹੀ ਹੈ ਇਸ ਸਦੀ ਦੇ ਸਾਰੀ ਦੁਨੀਆ ਦੇ ਨੌਜਵਾਨ ਪਨੀਰੀ ਦੇ ਅੰਦਰ ਬਜ਼ੁਰਗਾਂ ਦੇ ਪ੍ਰਤੀ ਸਨਮਾਨ ਘਟ ਗਿਆ ਹੈ ਨੌਜਵਾਨ ਨਵੀਂ ਜਾਣਕਾਰੀ ਲੈ ਕੇ ਆ ਗਏ ਕਾਲਜ ਤੋਂ ਵਿਸ਼ਵਵਿਦਿਆਲਿਆਂ ਤੋਂ ਸਕੂਲਾਂ ਤੋਂ ਜੋ ਪਿਓ ਨੂੰ ਪਤਾ ਹੀ ਕੋਈ ਨਹੀਂ ਔਰ ਉਹ ਬੱਚਾ ਆਪਣੇ ਅਚੇਤਨ ਮਨ ਦੇ ਸਮਝਦਾ ਪਿਓ ਨਾਲੋਂ ਮੇ ਅੱਗੇ ਆ। ਸ਼ੇਖ ਸਾਦੀ ਸਭ ਕਹਿ ਹਕਰਦੇ ਸਨ। اے ਬੰਦੇ ਜੇ ਤੂੰ ਮੇਰਾ ਮਸਤਕ ਆਪਣੇ ਕਦਮਾਂ ਤੇ ਦੇਖਣਾ ਚਾਹਨਾ ਹੈ, ਤੋ ਕਮ ਸਿਕਮ ਤੇਰੇ ਕਦਮ ਇਤਨੇ ਤੇ ਉੱਚੇ ਹੋਣੇ ਚਾਹੀਦੇ ਜਿੰਨਾ ਮੇਰਾ ਮਸਤਕ ਹੈ। ਮੈਂ ਲਬਸ ਫਿਰ ਦੋਰਾ ਲਿਆ। اے ਮਨੁੱਖ ਜੇ ਤੂੰ ਮੇਰਾ ਮਸਤਕ ਆਪਣੇ ਕਦਮਾਂ ਤੇ ਦੇਖਣਾ ਚਾਹਨਾ ਹੈ, ਤਾਂ ਕਮ ਸੇ ਕਮ ਤੇਰੇ ਕਦਮ ਇਤਨੇ ਤੇ ਉੱਚੇ ਹੋਣੇ ਚਾਹੀਦੇ ਨੇ ਜਿੰਨਾ ਮੇਰਾ ਮੱਥਾ ਹੈ ਜਿੱਥੇ ਮੇਰੇ ਕਦਮ ਟਿੱਕੇ ਹੋਏ ਨੇ ਉੱਥੇ ਹੀ ਤੇਰੇ ਕਦਮ ਨੇ ਮੈਂ ਕਿਉਂ ਮੱਥਾ ਟੇਕਾਂ ਮੈਨੂੰ ਕੀ ਲੋੜ ਹੈ ਮੈਂ ਕਿਉਂ ਸਜਦਾ ਕਰਾਂ ਤੂੰ ਵੀ ਉੱਥੇ ਖੜਾ ਜਿੱਥੇ ਮੈਂ ਖੜਾ ਪਰ ਬੱਚਾ ਸਮਝਦਾ ਹੈ ਕਿ ਉਹ ਉੱਥੇ ਵੀ ਨਹੀਂ ਖੜਾ ਜਿੱਥੇ ਮੈਂ ਖੜਾ ਮੈਂ ਤਾਂ ਬਹੁਤ ਅੱਗੇ ਲੰਘ ਗਿਆ ਮੈਂ ਤਾਂ ਬਹੁਤ ਅੱਗੇ ਲੰਘ ਗਿਆ ਤੇ ਉਹਨੂੰ ਕੁਝ ਵੀ ਨਹੀਂ ਪਤਾ ਇਸ ਤਰ੍ਹਾਂ ਪੀੜੀ ਅੰਤਰਾਲ ਖੜਾ ਹੋ ਗਿਆ ਇਹਨੂੰ ਕਹਿੰਦੇ ਨੇ ਪੀੜੀ ਅੰਤਰਾ ਜੋ ਪਹਿਲੇ ਨਹੀਂ ਸੀ ਪਿਛਲੀਆਂ ਸਦੀਆਂ ਦੇ ਵਿੱਚ ਬਿਲਕੁਲ ਨਹੀਂ ਸੀ ਪੀੜੀ ਅੰਤਰਾਲ ਬੱਚਿਆਂ ਤੇ ਮਾਪੇ ਬਾਬ ਦੇ ਵਿੱਚ ਕੋਈ ਅੰਤਰਾ ਨਹੀਂ ਸੀ ਕੋਈ ਇਤਨਾ ਗੈਪ ਨਹੀਂ ਸੀ ਜੋ ਆਜਾਏ ਬੱਚੇ ਨਵੀਂ ਜਾਣਕਾਰੀ ਲੈ ਕੇ ਆ ਗਏ ਨਵੀਂ ਸੋਚ ਬੋਝ ਲੈ ਕੇ ਆ ਗਏ ਨੇ ਵਿਗਿਆਨ ਨੇ ਇਤਨੀ ਤੇਜ਼ੀ ਦਿਖਾਈ ਹੈ ਕਿ ਅੱਜ ਦੇ ਬੱਚੇ ਬਹੁਤ ਤੇਜ਼ੀ ਨਾਲ ਅੱਗੇ ਵਧ ਰਹੇ ਹੈ ਵਿਗਿਆਨ ਬੜਾ ਤੇਜ਼ੀ ਨਾਲ ਵਧਿਆ ਹੈ ਬਹੁਤ ਤੇਜ਼ੀ ਨਾਲ ਹਰ ਸਾਲ ਦੇ ਚ ਕੋਈ ਨਵੀਂ ਖੋਜ ਕੋਈ ਨਵੀਂ ਗੱਲ ਕੋਈ ਨਵੇਂ ਸਿਧਾਂਤ ਕੋਈ ਜਿਹੜੇ ਨਵੇਂ ਤਬਾਕੇ ਬੱਚੇ ਸਾਰੀ ਰੋਸ਼ਨੀ ਲੈ ਕੇ ਆ ਰਹੇ ਨੇ ਬੱਚੇ ਸਾਰੀ ਸੂਝ-ਬੂਝ ਲੈ ਕੇ ਆ ਰਹੇ ਨੇ ਸਕੂਲ ਦੇ ਚੋਂ ਕਾਲਜ ਦੇ ਚੋਂ ਵਿਸ਼ਵਵਿਦਿਆਲਿਆਂ ਦੇ ਚੋਂ ਬਿਲਕੁਲ ਨਹੀਂ ਹੈ ਅੱਜ ਦਾ ਪਿਓ ਗਿਲਾ ਕਰਦਾ ਹੈ ਬੱਚੇ ਦੇ ਮਨ ਦੇ ਸਤਕਾਰ ਨਹੀਂ ਰਿਹਾ ਅੰਤਰਾਲ ਪੈਦਾ ਹੋ ਗਿਆ ਬਹੁਤ ਵੱਡਾ ਅੰਤਰਾ ਫਾਇਦਾ ਹੋਵੇ ਇਸ ਨਵੀਂ ਜਾਣਕਾਰੀ ਨੇ ਜੋ ਇੱਕ ਦੇਨ ਦੇ ਦਿੱਤੀ ਹੈ ਇਸ ਨਵੀਂ ਪਨੀਰੀ ਨੂੰ ਜਿਸ ਦਾ ਕੋਈ ਸਬੂਤ ਨਹੀਂ ਜਿਸ ਦਾ ਕੋਈ ਪ੍ਰਤੱਖ ਸਬੂਤ ਨਹੀਂ ਉਹਨੂੰ ਮੰਨਣ ਦੀ ਕੀ ਲੋੜ ਹੈ ਉਹਨੂੰ ਕਿਉਂ ਮੰਨੀਏ ਕੋਈ ਪ੍ਰਤੱਖ ਸਬੂਤ ਕੋਈ ਸਬੂਤ ਪਰ ਆਪ ਸੁਣ ਕੇ ਹੈਰਾਨ ਹੋਵੋਗੇ ਵਿਦੇਸ਼ਾਂ ਦੇ ਨਾਲੋਂ ਦੇਸ਼ ਦੇ ਜ਼ਿਆਦਾ ਨੌਜਵਾਨ ਇਨਕਾਰੀ ਨੇ ਅੱਜ ਇਹ ਮੈਂ ਦੇਖਦਾ ਵਿਦੇਸ਼ਾਂ ਦਾ ਜੋ ਮੈਂ ਵਰਮਣ ਦੋ ਸਾਲਾਂ ਤੋਂ ਹੁਣ ਆਰੰਭ ਕੀਤਾ ਹੈ ਅਜੇ ਨੌਜਵਾਨ ਇਤਨਾ ਬਾਗੀ ਨਹੀਂ ਜੋ ਦੇਸ਼ ਦੇ ਨੌਜਵਾਨ ਬਾਗੀ ਨੇ ਧਰਮ ਤੋਂ ਨਵੀਂ ਸਿੱਖਿਆ ਲੈ ਕੇ ਆ ਗਏ ਨਵਾਂ ਗਿਆਨ ਲੈ ਕੇ ਆ ਗਏ ਨਵਾਂ ਵਿਗਿਆਨ ਲੈ ਕੇ ਆ ਗਏ ਨੇ ਔਰ ਕਹਿੰਦੇ ਨੇ ਸਾਡੀ ਸਮਝ ਤੇ ਪ੍ਰਮਾਤਮਾ ਪੂਰਾ ਨਹੀਂ ਉਤਰਦਾ ਕੌਣ ਦੱਸੇ ਉਹਨਾਂ ਨੂੰ ਸਾਡੀ ਸਮਝ ਤੇ ਪੂਰਾ ਨਹੀਂ ਉਤਰੇਗਾ ਸਾਡੀ ਸਮਝ ਹੈ ਇੱਕ ਪਿਆਲਾ ਤੇ ਪ੍ਰਮਾਤਮਾ ਹੈ ਸਾਗਰ ਉਹ ਸਾਗਰ ਇਸ ਪਿਆਲੇ 'ਚ ਕਿਸ ਤਰ੍ਹਾਂ ਆਵੇਗਾ ਕਿਵੇਂ ਆਵੇਗਾ ਤੇ ਇਹ ਖੜੇ ਨੇ ਇੱਥੇ ਕਿ ਸਾਗਰ ਪਿਆਲੇ 'ਚ ਆਵੇ ਤੇ ਅਸੀਂ ਮੰਨ ਲਈਏ ਸਾਗਰ ਹੈ ਜੋ ਸਾਡੀ ਸਮਝ ਦੇ 'ਚ ਆ ਗਿਆ ਉਹ ਹੈ ਹੈ ਜੋ ਸਾਡੀ ਸਮਝ ਦੇ 'ਚ ਨਹੀਂ ਆਇਆ ਉਹ ਨਹੀਂ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਤੂੰ ਕਿਤਨਾ ਵੀ ਸਮਝਣ ਦੀ ਕੋਸ਼ਿਸ਼ ਕਰ ਨਹੀਂ ਸਮਝ ਸਕਵੇਂਗਾ ਪ੍ਰਮਾਤਮਾ ਦੇ ਜੋ ਹੈ ਸੰਬੰਧ ਦੇ ਤੁ ਕਦੇ ਹੀ ਗਿਆਨੀ ਨਹੀਂ ਹਮੇਸ਼ਾ ਅਗਿਆਨੀ ਰਹੇਗਾ ਹਮੇਸ਼ਾ ਔਰ ਪ੍ਰਮਾਤਮਾ ਦੇ ਸਾਹਮਣੇ ਆਪਣਾ ਅਗਿਆਨ ਹੀ ਜ਼ਾਹਿਰ ਕਰੀ ਆਪਣਾ ਗਿਆਨ ਨਹੀਂ ਅਗਰ ਸੂਰਜ ਦੇ ਸਾਹਮਣੇ ਇੱਕ ਟਿਮਟੇ ਮਾਂਦਾ ਹੋਇਆ ਚਿਰਾਗ ਆਪਣੀ ਰੋਸ਼ਨੀ ਦੀ ਤਾਰੀਫ ਕਰੇ ਮਹਿਮਾ ਵਖਾਨ ਕਰੇ ਇਹ ਉਸਦੀ ਮੂਰਖਤਾ ਹੋਵੇਗੀ ਅਵਲ ਤੇ ਉਸਦੀ ਰੋਸ਼ਨੀ ਵੀ ਸੂਰਜ ਦੀ ਰੋਸ਼ਨੀ ਹੈ ਕਿ ਉਹਦੇ ਸਾਹਮਣੇ ਦੀ ਜੋ ਹੈ ਉਹ ਕਦ ਕੀ ਹੈ ਕਵਲ ਤੇ ਮਨੁੱਖ ਦਾ ਗਿਆਨ ਵੀ ਮਨੁੱਖ ਦੇ ਦਿਮਾਗ ਕਰਕੇ ਹੈ ਤੇ ਦਿਮਾਗ ਪਰਮਾਤਮਾ ਦੀ ਰੇਨ ਇਹ ਦੀਵੇ ਚ ਰੋਸ਼ਨੀ ਵੀ ਉਸੇ ਸੂਰਜ ਦੀ ਪਰ ਦੀਵਾ ਹੰਕਾਰ ਕਰ ਸਕਦਾ ਹੈ ਰੋਸ਼ਨੀ ਮੇਰੀ ਇਹ ਚਾਨਣਾ ਜੋ ਹੈ ਮੇਰਾ ਔਰ ਜੋ ਮੈਨੂੰ ਦਿਖਾਈ ਦੇਂਦਾ ਉਹ ਹੀ ਹੈ ਬਾਕੀ ਨਹੀਂ ਹੈ ਤੇ ਦੀਵੇ ਦੀ ਰੋਸ਼ਨੀ ਸੀਮਤ ਹੈ ਕਿੰਨਾ ਕੁ ਦੀਵੇ ਦੀ ਰੋਸ਼ਨੀ ਦਿਖਾਈ ਦੇਵੇਗਾ ਤੈਨੂੰ ਜਿੰਨਾ ਦਿਖਾਈ ਦੇ ਰਿਹਾ ਹੈ ਉਸੇ ਨੂੰ ਤਾਂ ਮੰਨਦਾ ਹੈ ਜਿੰਨਾ ਤੇਰੀ ਸਮਝ ਚ ਆ ਗਿਆ ਹੈ ਉਤਨਾ ਤੂੰ ਕਬੂਲ ਕਰਦਾ ਹੈ ਬਾਕੀ ਨਹੀਂ ਉਹ ਤੇ ਅਸੀਮ ਹੈ ਜਿੰਨਾ ਵੀ ਤੂੰ ਸਮਝਣ ਦੀ ਕੋਸ਼ਿਸ਼ ਕਰ ਨਹੀਂ ਸਮਝ ਸਕੇਗਾ ਸੋਕਰਾਟ ਕਹਿੰਦੇ ਨੇ ਜਦ ਮੈਂ ਬੱਚਾ ਸੀ ਨਾਬਾਲਗ ਬੱਚਿਆਂ ਦੇ ਵਿੱਚ ਬੈਠ ਕੇ ਮੈਂ ਦਾਵਾ ਕਰਦਾ ਹੁੰਦਾ ਸੀ ਕਿ ਮੈਂ ਸਭ ਕੁਝ ਜਾਣਦਾ ਮੈਨੂੰ ਸਭ ਕੁਝ ਪਤਾ ਹੈ ਪਦਾਰਤ ਦੇ ਸੰਬੰਧ ਵਿੱਚ ਪ੍ਰਮਾਤਮਾ ਦੇ ਸੰਬੰਧ ਵਿੱਚ ਕਲਾ ਦੇ ਸੰਬੰਧ ਵਿੱਚ ਕੁਝ ਵੀ ਪੁੱਛ ਲੋ ਮੈਂ ਦੱਸਦਾ ਸੁਕਰਾਟ ਕਹਿੰਦੇ ਜਦ ਮੈਂ ਜਵਾਨ ਹੋਇਆ ਤੋ ਜਵਾਨਾਂ ਦੀ ਮਹਿਫਿਲ ਦੇ ਚ ਬੈਠ ਕੇ ਮੈਨੂੰ ਕਹਿਣਾ ਪਿਆ ਕੁਝ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ ਔਰ ਇਹ ਹੀ ਸੁਕਰਾਟ ਕਹਿੰਦਾ ਅੱਜ ਮੈਂ ਬੁੱਢਾ ਹੋ ਗਿਆ ਔਰ ਮੈਂ ਉੱਚੀ ਆਵਾਜ਼ ਨਾਲ ਕਹਿ ਰਿਹਾ ਕਿ ਮੈਂ ਕੁਝ ਵੀ ਨਹੀਂ ਜਾਣਦਾ ਮੈਨੂੰ ਕੁਝ ਵੀ ਨਹੀਂ ਪਤਾ। ਫਾਥਾ ਸਾਗਰ ਦੇ ਚੰਕ ਚਮਚ ਪਾਣੀ ਦੀ ਮਿਲ ਗਈ ਤੇ ਕੀ ਮਿਲੀ ਕੁਝ ਵੀ ਨਹੀਂ। ਇਸ ਸੰਬੰਧ ਵਿੱਚ ਮੈਂ ਇੱਕ ਕਹਾਣੀ ਅਕਸਰ ਕਹਿੰਦਾ ਹੁਨਾ ਕਹਦੇ ਆ ਗੱਲ ਸਪਸ਼ਟ ਹੋ ਜਾਏਗੀ। ਇਹ ਬਜ਼ੁਰਗ ਇਹ ਦਾਰਸ਼ਨਿਕ 에ਜਨ ਤੱਕ ਸੋਕਰਟ ایتਨ ਦੇ ਸਾਗਰ ਦੇ ਤਟ ਤੇ ਤੈਲ ਰਿਹਾ ਹੈ। ਤੈਲਦੇ ਆ ਟੈਲਦੇ ਆ ਇਹਦੇ ਕੰਨਾਂ ਦੇ ਚ ਰੌਣ ਦੀ ਆਵਾਜ਼ ਰਹੀ। ਇਸ ਤਰ੍ਹਾਂ ਦੇ ਪੁਰਸ਼ਾਂ ਦੇ ਹਿਰਦੇ ਬੜੇ ਕੋਮਲ ਹੁੰਦੇ ਨੇ ਕਿ ਕਿਸੇ ਦਾ ਰੋਣਾ ਬਰਦਾਸ਼ਤ ਨਹੀਂ ਕਰ ਸਕਦੇ ਨੇੜੇ ਗਏ ਕਿ ਬੱਚਾ ਸੀ ਰੋ ਰਿਹਾ ਸੀ ਉਹਦੇ ਸਿਰ ਤੇ ਹੱਥ ਰੱਖਿਆ ਆਖੇ ਮੇਰੇ ਬੇਟੇ ਕਿਉਂ ਰੋ ਰਹੇ ਹੈਂ ਕੀ ਚਾਹੀਦਾ ਹੈ ਉਹ ਬੱਚਾ ਬੜੀ ਮਾਸੂਮੀਅਤ ਨਾਲ ਉਹਦੇ ਹੱਥੇ ਚ ਪਿਆਲਾ ਸੀ ਸ਼ੁਕਰਾਨ ਦੇ ਸਾਹਮਣੇ ਕਰਦਾ ਹੈ ਕਹਿੰਦਾ ਬਾਬਾ ਮੈਂ ਥੱਕ ਗਿਆ ਇਸ ਸਮੁੰਦਰ ਨੂੰ ਪਿਆਲੇ ਵਿੱਚ ਭਰ ਦਿਆਂ ਭਰ ਦੇ ਮੇਰੇ ਪਿਆਲੇ ਵਿੱਚ ਨਹੀਂ ਆਉਂਦਾ ਤੂੰ ਭਰ ਦੇ ਇਹ ਸਾਰਾ ਸਾਗਰ ਮੇਰੇ ਪਿਆਲੇ ਵਿੱਚ ਭਰ ਦੇ ਮੈਂ ਤੇ ਥੱਕ ਗਿਆ ਮੇਰੇ ਕੋਲ ਨਹੀਂ ਆਉਂਦਾ ਇਹ ਸਮੁੰਦਰ ਬਚ ਰਹਿਂਦਾ ਕਿਉਂ ਬਚ ਰਹਾ ਹੈ ਇਹ ਮੇਰੇ ਪਿਆਲੇ ਵਿੱਚ ਆਣਾ ਚਾਹੀਦਾ ਹੈ ਥੱਕ ਗਿਆ ਮੈਂ ਇਸ ਵਾਸਤੇ ਰੋ ਰਿਹਾ ਕਹਿੰਦੇ ਨੇ ਸੋਕਰਤ ਵੀ ਰੋਣ ਲੱਗ ਪਿਆ ਜ਼ਰੂਰ ਹੋਗਾ ਬੱਚੇ ਨਾਲੋਂ ਵੀ ਉੱਚੀ ਢਾਹ ਨਿਕਲ ਗਈਗੀ ਸੁਕਰਾਤ ਦੇ ਮਨੁੱਖ ਦੀ ਆਧ ਭਾਸ਼ਾ ਹੈ ਹੱਸਣਾ ਤੇ ਰੋਣਾ ਬਾਕੀ ਬੋਲਣਾ ਚੱਲਣਾ ਬਾਅਦ ਜਨਮ ਹੋਇਆ ਹੈ ਮਨੁੱਖ ਅਨੰਤ ਕਾਲ ਤੱਕ ਨਹੀਂ ਬੋਲਦਾ ਰਿਹਾ ਖੁਸ਼ੀ ਨੂੰ ਪ੍ਰਗਟ ਕਰਦਾ ਰਿਹਾ ਹੱਸ ਕੇ ਦੁੱਖ ਨੂੰ ਪ੍ਰਗਟ ਕਰਦਾ ਰਿਹਾ ਰੋ ਕੇ ਬਸ ਇਹ ਹੀ ਭਾਸ਼ਾ ਸੀ ਦੇ ਕੋਲ ਔਰ ਜਨਮ ਸਮੇਂ ਮਨੁੱਖੀ ਬੱਚੇ ਕੋਲ ਇਹੀ ਭਾਸ਼ਾ ਹੈ ਹੱਸਣਾ ਤੇ ਰੋਣਾ ਹੋਰ ਕੁਝ ਵੀ ਨਹੀਂ ਹੈ। ਕੁਝ ਵੀ ਨਹੀਂ ਹੈ ਕਿ ਪ੍ਰਕਿਰਤੀ ਦੀ ਦੇਣ ਹੈ ਪਰਮਾਤਮਾ ਤੋਂ ਲੈ ਕੇ ਆਇਆ ਹੈ ਹੱਸਣਾ ਤੇ ਰੋਣਾ ਕਿਉਂਕਿ ਪਰਮਾਤਮਾ ਤੋਂ ਲੈ ਕੇ ਆਇਆ ਹੈ ਬਾਕੀ ਬੋਲਣਾ ਚੱਲਣਾ ਤੇ ਇਸਨੇ ਆਬਵਾਦ ਦੇ ਮੁਤਾਬਕ ਸੰਸਕਾਰਾਂ ਦੇ ਮੁਤਾਬਕ ਮਾਹੌਲ ਦੇ ਮੁਤਾਬਕ ਸਿੱਖਿਆ ਹੈ ਹੱਸਣਾ ਰੋਣਾ ਪਰਮਾਤਮਾ ਤੋਂ ਲੈ ਕੇ ਆਇਆ ਹੈ ਇਸ ਵਾਸਤੇ ਸਾਰੀ ਦੁਨੀਆ ਦਾ ਹੱਸਣਾ ਤੇ ਰੋਣਾ ਇੱਕ ਹੈ ਜਦ ਕੋਈ ਬੱਚਾ ਹਸਰੇ ਹੋਵੇ ਤੇ ਸੀ ਨਹੀਂ ਕਹਿੰਦੇ ਇੰਗਲਿਸ਼ ਦੇ ਚਸ ਰਿਹਾ ਹੈ ਫ੍ਰੈਂਚ ਦੇ ਚਸ ਰਿਹਾ ਹੈ ਪੰਜਾਬੀ ਦੇ ਚਸਰੇ ਬੰਗਾਲੀ ਦੇ ਚਸਰੇ ਸੰਸਕ੍ਰਿਤ ਦੇ ਚਸਰੇ ਆਈ ਪਰਸ਼ੇਨ ਦੇ ਚਸਰੇ ਇਸ ਦਾ ਥੋੜੀ ਕਹਿੰਦੇ ਆਂ ਔਰ ਜਦ ਰੋ ਰਿਹਾ ਹੋਵੇ ਕਿ ਅਸੀਂ ਆਖਿਆ ਇਸ ਤਰ੍ਹਾਂ ਬੰਗਾਲੀ ਦੇ ਚਸਦਾ ਪਿਆ ਗੁਜਰਾਤੀ ਦੇ ਚਸਰੇ ਮਰਠੀ ਦੇ ਚਸਰੇ ਕਿ ਸਿੰਧੀ ਦੇ ਚਸਰੇ ਆ ਪੰਜਾਬੀ ਦੇ ਚਸਰੇ ਕਿ ਇੰਗਲਿਸ਼ ਦੇ ਚਸਰੇ ਔਰ ਸਮਝ ਚ ਆ ਜਾਂਦਾ ਹੈ ਹਰ ਇੱਕ ਦੇ ਸਮਝ ਚ ਆ ਜਾਂਦਾ ਹੈ ਰੋਣਾ ਹਰ ਇੱਕ ਦੀ ਸਮਝ ਚ ਆ ਜਾਂਦਾ ਹੈ ਆਸਾ ਪ੍ਰਭੂ ਦੀ ਰੇਣ ਪਰਮਾਤਮਾ ਦੀ ਰੇਣ बुड्ढे सुकरात ਦਾ ਰੋਣਾ ਵੀ ਬੱਚੇ ਦੀ ਸਮਝ ਚ ਆ ਦੇ। ਵੀ ਮੇਰੀ ਤਰ੍ਹਾਂ ਇਹ ਵੀ ਦੁਖੀ ਹੈ। ਪਤਾ ਹੈ ਮਾਸੂਮ ਬੱਚਾ ਕੀ ਕਹਿੰਦਾ ਹੈ, "ਬਾਬਾ ਇੰਜ ਚਾਪਦਾ ਹੈ। ਤੂੰ ਵੀ ਮੇਰੀ ਤਰ੍ਹਾਂ ਪਿਆਲੇ ਦੇ ਸਮੁੰਦਰ ਨੂੰ ਭਰਨਾ ਚਾਹਦਾ ਹੈ। ਤੂੰ ਵੀ ਨਹੀਂ ਭਰ ਸਕਿਆ। ਤੂੰ ਵੀ ਮੇਰੀ ਤਰ੍ਹਾਂ ਰੋਣ ਲੱਗ ਪਿਆ।" ਅਸਲੀ ਨਾਲ ਤਾਲਮਿਲ ਨਹੀਂ ਬੈਠੇਗਾ। ਰੋਂਦੇ ਹੋਏ ਮਨੁੱਖ ਦਾ ਰੋਂਦੇ ਹੋਏ ਨਾਲ ਤਾਲ ਮਿਲ ਬੈਠ ਜਾਏਗਾ। ਹੱਸਦੇ ਹੋਏ ਦਾ ਹੱਸਦੇ ਹੋਏ ਨਾਲ ਤਾਲ ਮਿਲ ਬੈਠ ਜਾਏਗਾ, ਫੌਰਨ ਬੈਠ ਜਾਏਗਾ। ਇੱਕ ਹਸ ਰਿਹਾ ਹੈ, ਇੱਕ ਰੋ ਰਿਹਾ ਹੈ, ਸੰਬੰਧ ਨਹੀਂ ਜੁੜੇਗਾ, ਕੁਝ ਵੀ ਨਹੀਂ ਜੁੜੇਗਾ। ਇੱਕ ਬਹੁਤ ਵੱਡੀ ਦੂਰੀ ਬਣੀ ਰਹੇਗੀ। ਹਾਸੇ ਦੇ ਚ ਹਾਸਾ ਲੀਨ ਹੋ ਸਕਦਾ ਹੈ, ਰੋਣੇ ਦੇ ਚ ਰੋਣਾ। ਇਹਨੂੰ ਕਹਿੰਦੇ ਨੇ ਸਜਾਤੀ ਮੇਲ ਹੋ ਸਕਦਾ ਹੈ, ਉਹ ਜਾਤੀ ਨਹੀਂ। बच्चा पहले ही रो ਰਿਹਾ ਸੀ ਸੁਗਰਾਤ ਵੀ ਰੋਣ ਲੱਗ ਪਿਆ ਤਾਲ ਮਿਲ ਬੈਠ ਗਿਆ ਸੰਵੰਦ ਜੁੜ ਗਿਆ ਇਹ ਬੱਚਾ ਕਹਿੰਦਾ baba ਲੱਗਦਾ ਹੈ ਤੂੰ ਵੀ ਪਿਆਲੇ ਦੀ ਸਾਗਰ ਨੂੰ ਭਰਨਾ ਚਾਹੁੰਦਾ ਹੈ ਪਰ ਨਹੀਂ ਭਰ ਸਕਿਆ ਰੋ ਰਹੇ ਹਨ ਪਰ ਦੱਸ ਤੇ ਸਹੀ ਤੇਰਾ ਪਿਆਲਾ ਕਿੱਥੇ ਹੈ ਕਿਧਰੇ ਸੁੱਟਾ ਹੈ ਸੁਗਰਾਉਂ ਤਰੋਂਦਾ ਹੋਇਆ ਕਹਿ ਰਿਹਾ ਇਸ ਬੱਚੇ ਨੂੰ ਨਹੀਂ ਮੇਰੇ ਬੇਟੇ ਮੇਰਾ ਪਿਆਲਾ ਵੀ ਮੇਰੇ ਕੋਲ ਹੈ ਤੂੰ ਇਸ ਸਾਗਰ ਨੂੰ ਪਿਆਲੇ ਦੇ ਵਿੱਚ ਫਰਨਾ ਚਾਹੁੰਦਾ ਹੈ ਮੈਂ ਪੂਰੇ ਦੇ ਪੂਰੇ ਪ੍ਰਮਾਤਮਾ ਨੂੰ ਦਿਮਾਗ ਦੇ ਵਿੱਚ ਫਰਨਾ ਚਾਹੁੰਦਾ ਹਾਂ ਸਿਰ ਦੇ ਵਿੱਚ ਫਰਨਾ ਚਾਹਾਂ ਅੱਜ ਤੈਨੂੰ ਵੇਖ ਕੇ ਮੈਨੂੰ ਇੱਕ ਗਿਆਨ ਮਿਲਿਆ ਹੈ ਕਿ ਸਾਗਰ ਪਿਆਲੇ ਦੇ ਵਿੱਚ ਨਹੀਂ ਆਏਗਾ ਕਿ ਵਿਅਰਥ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਆਪਣੇ ਆਪ ਨੂੰ ਤਕਾਣਾ ਨਹੀਂ ਚਾਹੀਦਾ ਅਕਾਣਾ ਨਹੀਂ ਚਾਹੀਦਾ ਇਹ ਸਾਗਰ ਪਿਆਲੇ ਦੇ ਚ ਨਹੀਂ ਆਏਗਾ ਇਹ ਥੰ ਦਾ ਚੋਟੀ ਦਾ ਸਿਆਣਾ ਮਨੁੱਖ ਦੁਨੀਆ ਜਿਸ ਨੂੰ ਪੂਜਦੀ ਸੀ ਉਹਦੇ ਮੋਂ ਇਹ ਬੋਲ ਨਿਕਲੇ ਸਾਗਰ ਪਿਆਲੇ ਦੇ ਚ ਨਹੀਂ ਆਏਗਾ ਬੱਚੇ ਨੂੰ ਵੀ ਭਰੋਸਾ ਹੋ ਗਿਆ ਬਈ ਸਿਆਣਾ ਬੰਦਾ ਇਸ ਤਰ੍ਹਾਂ ਕਹਿੰਦਾ ਤੇ ਚਲੋ ਨਹੀਂ ਕਰਦੇ ਆਪਾਂ ਸਾਗਰ ਨੂੰ ਪਿਆਲੇ ਦੇ ਵਿੱਚ ਨਹੀਂ ਭਰਦੇ ਪਰ ਉਸਨੇ ਭੋਲੇ ਸਵਾਦੇ ਚ ਇੱਕ ਹੋਰ ਘਟਨਾ ਕਰ ਦਿੱਤੀ ਪਿਆਲਾ ਸਾਗਰ ਦੇ ਸੁੱਟ ਦਿੱਤਾ ਉਸ ਬੱਚੇ ਨੇ ਆਖਿਆ ਜਾ ਸਾਗਰ ਜੇ ਤੂੰ ਮੇਰੇ ਪਿਆਲੇ ਚ ਨਹੀਂ ਆਉਂਦਾ ਤੇ ਨਾ ਸਹੀ ਕਮ ਸਿਕਮ ਸਾਡਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਹੈ ਕਹਿੰਦੇ ਨੇ ਸੰਤ ਇਸ ਸੁਕਰਾਤ ਨੇ ਉਸ ਬੱਚੇ ਦੇ ਅੱਗੇ ਡੰਡੋਤ ਕੀਤੀ ਮੱਥਾ ਟੇਕਿਆ ਆਖਿਆ ਇਹ ਮੇਰੇ ਭੋਲੇ ਬੱਚੇ ਲੱਗਦਾ ਹੈ ਖੁਦਾ ਤੇਰੇ ਅੰਦਰ ਬੈਠ ਕੇ ਮੈਨੂੰ ਕੁਝ ਗਿਆਨ ਦੇ ਦੇ ਮੈਂ ਤੇ بڑے ਗ੍ਰੰਥ ਪਰੋਲੇ ਮੈਂ ਤੇ ਮੁੱਦਾਂ ਦਾ ਸਿਰ ਖਪਾਈ ਕਰਦਾ ਪਿਆ ਕੁਝ ਨਹੀਂ ਮੈਨੂੰ ਸਮਝ ਆਈਏ ਪਰ ਅੱਜ ਤੇਰੀ ਇਸ ਭੋਲੀ ਘਟਨਾ ਤੋਂ ਮੈਨੂੰ ਬਹੁਤ ਵੱਡਾ ਗਿਆਨ ਮਿਲ ਗਿਆ ਹੈ ਸਾਗਰ ਤੇ ਪਿਆਲੇ ਦੇ ਵਿੱਚ ਨਹੀਂ ਆਏਗਾ ਪਿਆਲਾ ਸਾਗਰ ਦੇ ਵਿੱਚ ਆ ਸਕਦਾ ਹੈ ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ ਪਰ ਮੈਂ ਸਾਰੇ ਦਾ ਸਾਰਾ ਉਹਦੇ ਚ ਲਈ ਨਹੀਂ ਹੋ ਸਕਦਾ ਸਮਝ ਆ ਗਈ ਪਤਾ چل ਗਿਆ ਕਿ ਸਾਰੇ ਦਾ ਸਾਰਾ ਸਾਗਰ ਮੇਰੇ ਬਿਆਲੇ ਚ ਨਹੀਂ ਆ ਸਕਦਾ ਪਰ ਮੇਰੇ ਬਿਆਲੇ ਦਾ ਪਾਣੀ ਸਾਰੇ ਦਾ ਸਾਰਾ ਸਾਗਰ ਦੇ ਚ ਆ ਸਕਦਾ ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਚ ਨਹੀਂ ਪ੍ਰਗਟ ਹੋ ਸਕਦਾ ਐ ਸੂਰਜ ਹੈ ਤੇ ਜੇ ਕੋਈ ਜ਼ਿੱਦ ਕਰੇ ਇਹ ਸੂਰਜ ਮੇਰੇ ਘਰ ਦੇ ਕਮਰੇ ਚ ਆਣਾ ਚਾਹੀਦਾ ਮੇਰੇ ਨਾਲ ਬੈਠੇ ਤੇ ਫਿਰ ਪੁੱਛਿਆ ਜਾ ਸਕਦਾ ਤੇਰਾ ਘਰ ਵੀ ਰਹਿ ਸਕੇਗਾ ਤੂੰ ਰਹਿ ਸਕੇਗਾ ਤੇਰੇ ਕੋਲ ਆ ਕੇ ਬੈਠੇ ਜ਼ਮੀਨ ਨਾਲੋਂ ਅਨੰਤ ਗੁਣਾ ਵੱਡਾ ਇਹ ਸੂਰਜ ਲੱਖਾਂ ਮੀਲ ਦੀ ਦੂਰੀ ਤੇ ਵੀ ਕੋਈ ਵਸਤੂ ਹੋਵੇ ਤੇ ਭਸਮ ਹੋ ਜਾਏਗੀ ਕਦ ਇਹ ਜ਼िद موسی ਨੇ ਵੀ ਕੀਤੀ ਸੀ ਯਹੂਦੀਆਂ ਦੇ ਪੈਗੰਬਰੀ ਪੁਰਸ਼ ਨੇ ਅਨੇ ਆਖਿਆ ਖੁਦਾ ਇਹ ਛੋਟੀਆਂ ਛੋਟੀਆਂ ਝਾਕੀਆਂ ਕੀ ਦੇਣਾ ਤੋ ਕਦੀ ਇੱਕ ਰੋਸ਼ਨੀ ਕਦੀ ਦੂਜੀ ਰੋਸ਼ਨੀ ਕਦੀ ਇੱਕ ਝਲਕ ਕਦੀ ਦੂਜੀ ਝਲਕ ਮਿਲਦੀਆਂ ਨੇ ਅਭਿਆਸੀ ਲੋਗਾਂ ਕਦੀ ਕੋਈ ਝਲਕ ਮਿਲ ਜਾਂਦੀ ਹੈ ਕਦੀ ਕੋਈ ਝਲਕ ਮਿਲ ਜਾਂਦੀ ਹੈ ਔਰ ਕਈ ਐਸੇ ਨੇ ਕਿ ਛੋਟੀ ਮੋਟੀ ਝਲਕ ਕੋਈ ਕਦ ਘਟੀ ਤੇ ਉਸ ਨੂੰ ਸਹਿਣ ਵੀ ਨਹੀਂ ਕਰ ਸਕਦੇ ਬਰਦਾਸ਼ਤ ਵੀ ਨਹੀਂ ਕਰ ਸਕਦੇ ਉਹ ਛਾਲਾ ਬੜਾ ਆ ਜਾਂਦਾ ਥਾਂ ਥਾਂ ਤੇ ਪ੍ਰਗਟਾਵਾ ਵੀ ਬੜਾ ਕਰਨ ਲੱਗ ਪੈਂਦੇ ਮੋਸ਼ਾ ਨੇ ਕਿਹਾ ਇਹ ਛੋਟੀ ਮੋਟੀ ਬਿਜਲੀ ਦੀ ਤਰ੍ਹਾਂ ਤੋਂ ਕੀ ਚਮਕਦਾ ਹੈ ਜਿਵੇਂ ਬਦਲਾਂ ਦੇ ਚਮਕਦੀ ਹੈ ਨਹੀਂ ਕਹਿੰਦਾ ਪੂਰੇ ਦਾ ਪੂਰਾ ਪ੍ਰਗਟ ਹੋ ਮੇਰੇ ਸਾਹਮਣੇ ਇਤਿਹਾਸ ਹੈ ﺍﻟਹਾਮ ਹੋਇਆ موسی ਜੇ ਮੈਂ ਪੂਰਾ ਪ੍ਰਗਟ ਹੋਇਆ ਫਿਰ ਤੂੰ ਨਹੀਂ ਰਹੇਗਾ ਬਲ ਖਤਮ ਹੋ ਜਾਏਗਾ ਤੇ موسی ਜ਼िद ਕਰ ਬੈਠਾ ਨਹੀਂ ਕਿ ਜਿੰਨਾ ਨੂਰ ਮੈਂ ਦੇਖਦਾ ਪਿਆ ਅਗਰ ਇਤਨਾ ਹੀ ਹੈ ਤਾਂ ਤੇ ਮੈਂ ਆਪਣੇ ਆਪ ਨੂੰ ਤਸੱਲੀ ਨਾਲ ਸਮਝਾ ਲੈਣਾ ਤੇ ਜੇ ਕੁਝ ਹੋਰ ਹੈ ਤਾਂ ਫਿਰ ਤੂੰ ਪੂਰਾ ਪ੍ਰਗਟ ਹੋ ਅਲਹਾਮ ਹੋਇਆ ਪੂਰਾ ਤੇ ਨਹੀਂ ਪ੍ਰਗਟ ਹੁੰਦੇ ਪਰ ਥੋੜਾ ਜਿਹਾ ਨੂਰ ਵਧਾ ਦਿੰਦੇ ਆ ਥੋੜਾ ਜਿਹਾ ਚਾਨਣਾ ਵਧਾ ਦਿੰਦੇ ਆ ਕਹਿੰਦੇ ਨੇ ਥੋੜਾ ਪ੍ਰਕਾਸ਼ ਵਧਿਆ موسی ਤਿੰਨ ਦਿਨ ਬੇਹੋਸ਼ ਪਈ ਆ ਰਿਹਾ ਇਤਿਹਾਸ ਕੋ ਦੂਰ ਦਿੱਤੇ ਤਿੰਨ ਦਿਨ ਬੇਹੋਸ਼ ਪਈ ਆ ਰਿਹਾ ਤੀਸਰੇ ਦਿਨ ਵੀ ਪਾਣੀ ਦੇ ਛਿੱਟੇ ਮਾਰ ਮਾਰ ਕੇ ਬੜੀ ਮੁਸ਼ਕਿਲ ਨਾਲ ਉਹਨਾਂ ਦੇ ਚੇਲਿਆਂ ਨੇ ਉਠਾਇਆ ਤੇ ਉਠਾਉਂਦੇ ਆ ਪਤਾ ਕੀ ਆਖਿਆ ਸਮੂਸਾ ਨੇ ਇਹਦੇ ਹੱਥ ਜੁੜੇ ਕਹਿੰਦਾ ਖੁਦਾ ਉਤਨਾ ਹੀ ਨੂਰ ਰਹਿਣ ਦੇ ਜਿੰਨਾ ਮੈਂ ਸਹਿਣ ਕਰ ਸਕਦਾ ਉਤਨਾ ਹੀ ਠੀਕ ਤੂੰ ਤੇ ਅਧਾ ਹੈ ਤੂੰ ਤੇ ਅਗਮ ਹੈ ਮੈਂ ਇਤਨੀ ਅੱਖਾਂ ਕਿੱਥੋਂ ਲਿਆਵਾਂ ਕਿ ਸਾਰੇ ਦਾ ਸਾਰਾ ਨੂਰ ਵੇਖ ਸਕਾਂ ਚਾਨਣਾ ਵੇਖ ਸਕਾਂ ਤੂੰ ਤੇ ਅਧਾ ਸਾਗਰ ਹੈ ਮੈਂ ਇੱਕ ਛੋਟੀ ਜਿਹੀ ਮਛਲੀ ਇਹ ਸਾਰੇ ਦਾ ਸਾਰਾ ਕਿਵੇਂ ਪਾਣੀ ਨਾ ਪਾ ਚਲੋ ਜਿੰਨੀ ਮੇਰੀ ਸੀਮਾ ਹੈ ਉਤਨਾ ਹੀ ਠੀਕ ਆਪਣੇ ਆਪ ਨੂੰ ਜੋ ਹੈ ਰਾਜ਼ੀ ਕੀਤਾ ਪਰ ਮੈਂ ਅਰਜ਼ ਕਰਾਂ ਪਹਿਲੇ ਭਰੋਸਾ ਪਹਿਲੇ ਦ੍ਰਿੜ ਵਿਸ਼ਵਾਸ ਫਿਰ ਦਿਖਾਈ ਦਿੰਦਾ ਹੈ ਅਜੋਕੇ ਗਿਆਨ ਵਿਗਿਆਨ ਨੇ ਮਨੁੱਖ ਨੂੰ ਇਤਨਾ ਸਿਆਣਾ ਕਰ ਦਿੱਤਾ ਹੈ ਉਹ ਕਹਿੰਦੇ ਨਹੀਂ ਪਹਿਲੇ ਪ੍ਰਤੱਖ ਪ੍ਰਮਾਣ ਫਿਰ ਭਰੋਸਾ ਪਹਿਲੇ ਦਿਖਾਈ ਦੇਵੇ ਫਿਰ ਭਰੋਸਾ ਸਾਇੰਸ ਵੀ ਇਹ ਕਹਿੰਦੀ ਜੋ ਦਿਖਾਈ ਨਹੀਂ ਦਿੱਤਾ ਉਹਨੂੰ ਉਹਦੇ ਤੇ ਕੀ ਭਰੋਸਾ ਕਰੀਏ ਇਸ ਵਾਸਤੇ ਚੋਟੀ ਦੇ ਸਿਆਣੇ ਮਨੁੱਖ ਕਹਿਣ ਲੱਗ ਪਏ ਨੇ ਪਰਮਾਤਮਾ ਧਰਮ ਕਰਮ ਕੀ ਇਹ ਸਬ ਬਲਾਈਂਡ ਫੇਥ ਹੈ ਸਬ ਅੰਧ ਵਿਸ਼ਵਾਸਕ ਹੈ ਪਰ ਵਾਕਈ ਉਹਨਾਂ ਨਾਲ ਸਹਿਮਤ ਹੋਣਾ ਚਾਹੀਦਾ ਗੁਸਤਾਖੀ ਮਾਫ ਪਤਾ ਨਹੀਂ ਆਪ ਕਿਸ ਰੂਪੇ ਚਲਾਓਗੇ ਧਰਮ ਵਾਕਈ ਬਲਾਈਂਡ ਫੇਥ ਹੈ ਪਹਿਲੇ ਕਦਮ ਦੇ ਜਿਸ ਪਰਮਾਤਮਾ ਨੂੰ ਵੇਖਿਆ ਨਹੀਂ ਜਿਸ ਨੂੰ ਜਾਣਿਆ ਨਹੀਂ ਜਿਸ ਨੂੰ ਸਮਝਿਆ ਨਹੀਂ ਹੁਣ ਉਸ ਤੇ ਭਰੋਸਾ ਕਰੀਏ ਕਹਿੰਦੇ ਬਲਾਈਂਡ ਫੇਥ ਪਰ ਇਧਰ ਭਰੋਸਾ ਕੀਤਾ ਇਧਰ ਅੱਖਾਂ ਖੁੱਲ ਜਾਂਦੀਆਂ ਜਾਂ ਕੇ ਰਦੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਤਿਸ ਮਨਮ ਪ੍ਰਗਟ ਆਇਆ ਉਸੇ ਵਕਤ ਇਧਰ ਭਰੋਸਾ ਵਧਿਆ ਉਧਰੋਂ ਤੀਜੀ ਅੱਖ ਖੁੱਲ ਜਾਂਦੀ ਹੈ ਉਹਨੂੰ ਅਨੁਭਵ ਦਾ ਨੇਤਰ ਕਹਿੰਦੇ ਨੇ ਅਨੁਭਵ ਪ੍ਰਕਾਸ਼ ਤੀਸਰੀ ਅੱਖ ਤੀਜਾ ਨੇਤਰ ਸ਼ਿਵ ਜੀ ਨੂੰ ਤਰੇ ਨੈਣਨ ਕਰਕੇ ਵੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਜਿਹੜੀ ਕਥਾ ਲਿਖੀ ਹੈ 24 ਉਤਾਰਾਂ ਦੀ ਉਹਦੇ ਸ਼ਿਵ ਜੀ ਨੂੰ ਬਕਾਇਦਾ ਤਰੇ ਨੈਣਨ ਕਹਿੰਦੇ ਪਰਿਪੁੱਤਰ ਕਾ ਤਾਹੇ ਕੋਪੇ ਉਤਰੇ ਨੈਣਨ ਓ ਸ਼ਿਵ ਜੀ ਵੀ ਦੀ ਦੀ ਜੀ ਅੱਖ ਵੀ ਖੁੱਲ ਗਈ ਹੈ ਦੋ ਅੱਖਾਂ ਨਾਲ ਤੇ ਦ્વੈਤ ਦਿਖਾਈ ਦਿੰਦੀ ਹੈ ਸੰਸਾਰ ਦਿਖਾਈ ਦਿੰਦਾ ਸੰਸਾਰ ਦੇ ਵਿੱਚ ਦ્વੈਤ ਹੈ ਇੱਕ ਛੋਟਾ ਇੱਕ ਵੱਡਾ ਹੈ ਇਸਤਰੀ ਹੈ ਪੁਰਸ਼ ਹੈ ਸੁਪਨ ਹੈ ਕਰੂਪਤਾ ਹੈ ਜਨਮ ਹੈ ਮਰਨ ਹੈ ਜਵਾਨੀ ਹੈ ਬੁਢੇਪਾ ਹੈ ਤੁਸੀਂ ਇੱਕ ਨੂੰ ਵੇਖੋ ਦੂਜਾ ਪਿੱਛੇ ਖੜਾ ਹੈ ਇੱਕ ਨਹੀਂ ਦਿਖਾਈ ਦੇ ਸਕਦਾ ਇਹਨਾਂ ਦੋ ਅੱਖਾਂ ਨਾਲ ਇੱਕ ਨਹੀਂ ਦਿਖਾਈ ਦੇ ਸਕਦਾ ਇੱਕ ਸਿਆਣਾ ਦਿਖਾਈ ਦੇ ਰਿਹਾ ਪਿੱਛੇ ਮੂਰਖ ਵੀ ਹੈ ਇਕ ਛੋਟਾ ਦਿਖਾਈ ਦੇ ਰਿਹਾ ਪਿਛੇ ਵੱਡਾ ਵੀ ਹੈ ਇੱਕ ਸੁੰਦਰ ਦਿਖਾਈ ਦੇ ਰਿਹਾ ਪਿਛੇ ਕ੍ਰੋਪ ਵੀ ਖੜਾ ਹੈ ਜਨਮ ਦਿਖਾਈ ਦੇ ਰਿਹਾ ਪਿਛੇ ਮਰਨ ਵੀ ਹੈ ਜਿਤਨਾ ਕੋਈ ਇਹਨਾਂ ਦੋ ਅੱਖਾਂ ਨੂੰ ਤੀਸ ਕਰੇ ਤੇ ਬੜੀ ਸਿਆਣਪ ਨਾਲ ਦੇਖਣ ਦੀ ਕੋਸ਼ਿਸ਼ ਕਰੇਗਾ ਉਹਨੂੰ ਇੱਕਦਮ ਦਿਖਾਈ ਦੇ ਦੇਵੇਗਾ ਨਿਰੇ ਫੁੱਲ ਨਹੀਂ ਕੰਡੇ ਵੀ ਨੇ ਨਿਰੇ ਹਾਸੇ ਨਹੀਂ ਰੋਣੇ ਵੀ ਨੇ ਨਿਰ ਜਨਮ ਨਹੀਂ ਮਰਨ ਵੀ ਹੈ ਦੋ ਇਨਾ ਦੋ ਅੱਖਾਂ ਨਾਲ ਦੋ ਦਿਖਾਈ ਦੇਗਾ ਤੇ ਦੋਨੋਂ ਕਹਿੰਦੇ ਨੇ ਸੰਸਾਰ ਉਹ ਤੀਜੀ ਅੱਖ ਜਦ ਖੁੱਲ ਜਾਂਦੀ ਓਹ ਤੀਜਾ ਨੇਤਰ ਔਰ ਜੈਸੇ ਖੁੱਲਦਾ ਇੱਕ ਦਿਖਾਈ ਦਿੰਦਾ ਹੈ ਉਹ ਅੰਤਾਰ ਪ੍ਰਮਾਤਮਾ ਉਹ ਤੀਸਰਾ ਨੇਤਰ ਹੈ ਉਹ ਤੀਸਰਾ ਨੇਤਰ ਕਦੋਂ ਖੁੱਲਦਾ ਹੈ ਜਦ ਪੂਰਾ ਵਿਸ਼ਵਾਸ ਵੱਜ ਜਾਏ ਜਾਂਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਇਸ ਮਨ ਪ੍ਰਗਟ ਆਇਆ ਉਸੇ ਛਿੰਨ ਜਦ ਕੇ ਅਜ ਦੀ ਸ਼ਿਆਣਪ ਕਹਿੰਦੀ ਹੈ ਪਹਿਲੇ ਦਿਖਾਈ ਦੇਵੇ ਫਿਰ ਭਰੋਸਾ ਕਰੀਏ ਧਰਮ ਕਹਿੰਦਾ ਨਹੀਂ ਹੈ ਪਹਿਲੇ ਭਰੋਸਾ ਕਰ ਫਿਰ ਉਸ ਦੀ ਹੋਂ ਤੇਰੇ ਸਾਹਮਣੇ ਪ੍ਰਗਟ ਹੋਵੇਗੀ ਫਿਰ ਤੂੰ ਉਸ ਦਾ ਜੋ ਹੈ ਨੂਰ ਦੇਖ ਸਕੇਗਾ ਇਹ ਸਦੀ ਨਾਸਤੇ ਕਿਉਂ ਹੋ ਗਈ ਬਿਨਾ ਦੇਖੇ ਭਰੋਸਾ ਕਰਨਾ ਔਖਾ ਹੈ ਬਿਨਾ ਜਾਣੇ ਭਰੋਸਾ ਕਰਨਾ ਔਖਾ ਹੈ ਬੜੀ ਹਿੰਮਤ ਦੀ ਗੱਲ ਹੈ ਇਹ ਰੋਜ਼ ਰੋਜ਼ ਦਾ ਸਤਸੰਗ ਇਸ ਵਾਸਤੇ ਹੈ ਕਿਦਰੇ ਭਰੋਸਾ ਬਚ ਜਾਏ ਮਨ ਡੋਲੇ ਨਾ ਡੋਲਨ ਦੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ ਤੋ ਮੈਂ ਅਰਸ ਕਰਿਆ ਸੀ ਅਸੀਂ ਤਿੰਨਾਂ ਦੇ ਜੋੜ ਆ ਤਨ ਮਨ ਆਤਮਾ ਤਨ ਦਿਖਾਈ ਦੇ ਰਿਹਾ ਹੈ ਮਨ ਮਹਿਸੂਸ ਹੋ ਰਿਹਾ ਹੈ ਆਤਮਾ ਨਾ ਮਹਿਸੂਸ ਹੁੰਦੀ ਹੈ ਨਾ ਦਿਖਾਈ ਦਿੰਦੀ ਹੈ ਤੋ ਤਨ ਤੇ ਸ਼ੱਕ ਨਹੀਂ ਹੈ ਮਨ ਤੇ ਸ਼ੱਕ ਨਹੀਂ ਹੈ ਸ਼ੱਕ ਆਤਮਾ ਤੇ ਹੈ ਔਰ ਇਸ ਸ਼ੱਕ ਦੀ ਨਿਵਰਤੀ ਕਿਵੇਂ ਹੋਵੇ ਉਸਦੀ ਹੋਂਦ ਦਾ ਪਤਾ ਕਿਵੇਂ ਚੱਲੇ ਇਸ ਵਿਚਾਰ ਨੂੰ ਕਲidas ਆਪਦੇ ਦੇ ਸਾਹਮਣੇ ਫਿਰ ਰੱਖਣ ਦੀ ਕੋਸ਼ਿਸ਼ ਕਰੇਗਾ ਔਰ ਇੱਕ ਪੰਕਤੀ ਨੂੰ ਆਧਾਰ ਬਣਾ ਕੇ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਏ ਇਹ ਜੋ ਦੁਨੀਆ ਸਹਿਦ ਮੇਲਾ ਗਸਤਗੀਰੀ ਨਾ ਹੈ ਰੋਜ਼ ਖੋਜ ਕਰ ਕਿਸ ਦੀ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਏ ਇਹ ਜੋ